ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਚੂਲੇ ਦੇ ਵਿੱਚ ਦਰਦ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਜਾਣਨਾ ਇਹ ਬਹੁਤ ਜ਼ਰੂਰੀ ਹੈ ਵੀ ਚੂਲੇ ਦੇ ਵਿੱਚ ਦਰਦ ਕਿਉਂ ਸ਼ੁਰੂ ਹੋ ਜਾਂਦਾ ਹੈ। ਆਪਣੀ ਕਲੀਨਿਕ ਤੇ ਲਗਾਤਾਰ ਪਹਿਲਾਂ ਜਿਹੜੇ ਪੇਸ਼ੈਂਟ ਆ ਰਹੇ ਸੀ, ਪਿਛਲੇ ਆਪਾਂ ਦਸ ਸਾਲ ਦੇ ਵਿੱਚ ਗੱਲ ਕਰੀਏ ਤਾਂ ਉਹ ਜ਼ਿਆਦਾ ਲੱਕ ਦਰਦ ਜਾਂ ਗੋਡੇ ਦਰਦ ਦੇ ਹੁੰਦੇ ਸੀ। ਪਿਛਲੇ ਇੱਕ ਸਾਲ ਤੋਂ ਸਾਡੇ ਕੋਲੇ ਪੇਸ਼ੈਂਟ ਆ ਰਹੇ ਨੇ ਹਿੱਪ ਪੇਨ, ਯਾਨੀ ਕਿ ਚੂਲੇ ਦੇ ਦਰਦ ਦੇ। ਇਸ ਦੇ ਵੱਖਰੇ ਵੱਖਰੇ ਕਾਰਨ ਨੇ, ਪਰ ਇਹ ਹੋਏ ਕਿਉਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਔਰ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ ਔਰ ਇਸ ਤੋਂ ਅੱਗੇ ਤੋਂ ਨਾ ਹੋਵੇ ਤਾਂ ਕਿਵੇਂ ਆਪਾਂ ਆਪਦੇ ਆਪ ਨੂੰ ਤੰਦਰੁਸਤ ਰੱਖੀਏ। ਸਭ ਤੋਂ ਪਹਿਲੀ ਗੱਲ, ਇਹ ਜ਼ਿਆਦਾਤਰ ਮਰਦਾਂ ਦੇ ਵਿੱਚ ਪਾਇਆ ਜਾਂਦਾ ਹਿੱਪ ਪੇਨ, ਸੱਠ ਪਰਸੈਂਟ ਮੈਨ ਔਰ ਚਾਲੀ ਪਰਸੈਂਟ ਆਪਣੀ ਵੂਮਨ, ਯਾਨੀ ਕਿ ਸੱਠ ਪਰਸੈਂਟ ਮਰਦ ਹੋ ਗਏ, ਚਾਲੀ ਪਰਸੈਂਟ ਔਰਤਾਂ ਦੇ ਵਿੱਚ ਪਾਇਆ ਜਾਂਦਾ। ਇਸ ਦਾ ਸਭ ਤੋਂ ਪਹਿਲਾ ਜਿਹੜਾ ਕਾਰਨ ਹੈ ਉਹ ਹੈ ਆਪਣੇ ਪੈਲਵਿਕ ਫਲੋਰ ਮਸਲ ਵੀਕ ਹੋ ਜਾਣਾ, ਮਤਲਬ ਆਪਣੇ ਆਹ ਵਾਲੇ ਮਸਲ ਕਮਜ਼ੋਰ ਹੋ ਜਾਂਦੇ ਨੇ। ਸਪੈਸ਼ਲੀ ਜਦੋਂ ਆਪਾਂ ਨੂੰ ਪ੍ਰੈਗਨੈਂਸੀ ਹੁੰਦੀ ਹੈ ਉਦੋਂ ਵੀ ਇਹ ਮਸਲ ਕਮਜ਼ੋਰ ਹੋ ਜਾਂਦੇ ਨੇ, ਉਦੋਂ ਆਪਣੀ ਹਿੱਪ ਦੇ ਵਿੱਚ ਪੇਨ ਰਹਿਣੀ ਸ਼ੁਰੂ ਹੋ ਜਾਂਦੀ ਹੈ। ਦੂਸਰੀ, ਆਪਣੀ ਕੋਈ ਸਪੋਰਟਸ ਪਰਸਨ ਹੁੰਦੇ ਨੇ, ਉਹਨਾਂ ਦੇ ਵਿੱਚ ਕੋਈ ਮਸਲ ਦੀ ਇੰਜਰੀ ਹੋ ਜਾਵੇ, ਕੋਈ ਵੀ ਮਸਲ ਟੀਅਰ ਹੋ ਜਾਵੇ, ਉਸ ਦੀ ਤਾਂ ਫਿਰ ਸਰਜਰੀ ਹੀ ਕਰਾਉਣੀ ਪੈਂਦੀ ਹੈ ਅਗਰ ਕੰਪਲੀਟ ਟੀਅਰ ਹੈ। ਅਗਰ ਇਨਫਲੇਮੇਸ਼ਨ ਆਊਟਸਕਰਟਸ ਤੇ ਹੈ, ਮਤਲਬ ਉਹਦੇ ਬਾਰ-ਬਾਰ ਹੈ, ਤਾਂ ਆਪਾਂ ਉਸਨੂੰ ਫਿਜ਼ੀਓਥੈਰੇਪੀ ਨਾਲ ਵੀ ਠੀਕ ਕਰ ਸਕਦੇ ਹਾਂ। ਤੀਸਰੇ ਨੰਬਰ ਤੇ ਆ ਜਾਂਦਾ ਹੈ ਬਰਸਾਈਟਸ, ਹਿੱਪ ਬਰਸਾਈਟਸ। ਆਪਣੇ ਬਰਸਾ ਜੋ ਆਪਣੀ ਬੋਨ ਦੇ ਆਊਟਸਕਰਟਸ ਤੇ ਲੱਗਿਆ ਹੁੰਦਾ, ਉਸ ਤੇ ਵੀ ਜਦੋਂ ਆਪਣੇ ਉੱਥੇ ਇਨਫਲੇਮੇਸ਼ਨ ਹੋ ਜਾਂਦੀ ਹੈ, ਕਿਉਂਕਿ ਉਸ ਦੇ ਉੱਪਰ ਜਦੋਂ ਮਸਲ ਰਗੜ ਕਰੇਗੀ ਤਾਂ ਉਸ ਤੇ ਜਗ੍ਹਾ ਆਪਣੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਨੇ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਚੌਥਾ ਕਾਰਨ ਆ ਜਾਂਦਾ ਹੈ ਆਪਣੇ ਇੰਪਿੰਜਮੈਂਟ। ਉਸ ਜਗ੍ਹਾ ਤੇ ਆਪਣੇ ਇੰਪਿੰਜਮੈਂਟ ਹੋ ਜਾਵੇ ਉਦੋਂ ਵੀ ਆਪਣੇ ਇਸ ਜਗ੍ਹਾ ਤੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਪੰਜਵਾਂ ਨੰਬਰ ਆ ਗਿਆ ਇਸ ਜਗ੍ਹਾ ਤੇ ਗਠੀਆ, ਯਾਨੀ ਕਿ ਹਿੱਪ ਆਸਟੀਓਆਰਥਰਾਈਟਸ। ਜਿਨ੍ਹਾਂ ਨੂੰ ਗਠੀਆ ਹੋ ਜਾਂਦਾ ਹੈ, ਐਕਸਟਰਾ ਗਰੋਥ ਹੋ ਜਾਂਦੀ ਹੈ ਬੋਨਸ ਦੀ, ਉੱਥੇ ਵੀ ਆਪਣੇ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ ਕਿਉਂਕਿ ਹੱਡੀ ਦੇ ਨਾਲ ਹੱਡੀ ਰਗੜ ਖਾਂਦੀ ਹੈ। ਛੇਵਾਂ ਕਾਰਨ ਆ ਗਿਆ ਈਵੀਐਨ ਨੈਕਰੋਸਿਸ, ਯਾਨੀ ਕਿ ਤੁਸੀਂ ਦੇਖਿਆ ਹੋਣਾ ਇਸ ਜਗ੍ਹਾ ਤੇ ਆਪਣੀ ਜਿਹੜੀ ਬਲੱਡ ਦੀ ਸਪਲਾਈ ਹੈ ਉਹ ਘੱਟ ਜਾਂਦੀ ਆ ਫੀਮੋਰਲ ਹੈੱਡ ਤੇ ਸਪੈਸ਼ਲੀ। ਕਈ ਕੇਸ ਤਾਂ ਐਕਸਰਸਾਈਜ਼ ਨਾਲ ਠੀਕ ਹੋ ਜਾਂਦੇ ਨੇ, ਕਈ ਵਾਰ ਉਹਨਾਂ ਨੂੰ ਹਿੱਪ ਰਿਪਲੇਸਮੈਂਟ ਹੀ ਕਰਾਉਣਾ ਪੈਂਦਾ ਹੈ। ਸੱਤਵਾਂ ਜਿਹੜਾ ਕਾਰਨ ਹੈ ਉਹ ਹੈ ਲੈਬਰਲ ਟੀਅਰ। ਜਿਵੇਂ ਆਪਣੇ ਬੋਨ ਹੈ ਜਿਹੜੀ ਹਿੱਪ ਬੋਨ ਹੈ ਔਰ ਆਪਣਾ ਜਿਹੜਾ ਐਸੀਟਾਬੁਲਮ ਉਹਦੇ ਵਿੱਚ ਇੱਕ ਕਾਰਟਿਲੇਜ ਟਾਈਪ ਇੱਕ ਆਪਣੇ ਸਟਰਕਚਰ ਹੁੰਦਾ, ਜਦੋਂ ਉਹ ਟੀਅਰ ਹੋ ਜਾਵੇ ਆਪਸ ਦੇ ਵਿੱਚ ਬੋਨ ਜਿਹੜੀ ਉਹ ਰਗੜ ਖਾਣ ਲੱਗ ਜਾਂਦੀਆਂ ਨੇ ਔਰ ਆਪਣੇ ਉਸ ਜਗ੍ਹਾ ਤੇ ਦਰਦ ਸ਼ੁਰੂ ਹੋ ਜਾਂਦਾ। ਸੋ ਇਹ ਮੁੱਖ ਕਾਰਨ ਨੇ ਆਪਣੇ ਹਿੱਪ ਪੇਨ ਦੇ। ਸੋ ਆਓ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਨੂੰ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ।
ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੋਂ ਪਹਿਲਾਂ ਆਪਾਂ ਅਗਰ ਤੁਹਾਡੇ ਚੂਲੇ ਦੇ ਵਿੱਚ ਦਰਦ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਇਸ ਜਗ੍ਹਾ ਤੇ ਦਸ ਤੋਂ ਪੰਦਰਾਂ ਮਿੰਟ ਸੇਕ ਦੇਣਾ ਹੀ ਦੇਣਾ ਹੈ, ਤਾਂ ਕਿ ਤੁਸੀਂ ਆਰਾਮ ਨਾਲ ਆਪਦੇ ਜਿਹੜਾ ਚੂਲੇ ਦਾ ਦਰਦ ਹੈ ਉਸ ਨੂੰ ਥੋੜ੍ਹਾ ਘਟਾ ਸਕੋ। ਉਸ ਤੋਂ ਬਾਅਦ ਆਪਾਂ ਕਸਰਤਾਂ ਕਰਨੀਆਂ ਕੋਈ ਵੀ ਸ਼ੁਰੂ ਕਰਨੀਆਂ। ਔਰ ਸਭ ਤੋਂ ਪਹਿਲੀ ਜਿਹੜੀ ਕਸਰਤ ਹੈ, ਤੁਸੀਂ ਇੱਕ ਇੱਦਾਂ ਦਾ ਤੁਹਾਨੂੰ ਰੋਲ ਚਾਹੀਦਾ, ਤੁਸੀਂ ਇਹ ਗੋਡੇ ਦੇ ਥੱਲੇ ਰੱਖ ਲੈਣਾ ਇੱਦਾਂ ਕਰਕੇ, ਔਰ ਤੁਸੀਂ ਇਸ ਨੂੰ ਜ਼ੋਰ ਦੀ ਨੀਚੇ ਨੂੰ ਦਬਾਉਣਾ ਹੈ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫੇਰ ਦੱਬ ਦੇਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਦੂਸਰੀ ਕਸਰਤ ਕੀ ਆ? ਇਹੀ ਰੋਲ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਦੇਣਾ ਔਰ ਦੋਨੋਂ ਗੋਡੇ ਇੱਕ ਦੂਸਰੇ ਸਾਈਡ ਦੱਬੋਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਹੁਣ ਜਿਹੜੀ ਤੀਜੀ ਕਸਰਤ ਹੈ ਉਹ ਹੋ ਗਈ ਐਸ ਐਲ ਆਰ। ਸਿੱਧੇ ਪੈ ਜਾਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੰਨੀ ਕੁ ਉੱਪਰ ਚੱਕਣੀ ਆ ਜਿਸ ਦੇ ਉੱਪਰ ਆਪਣਾ ਆਹ ਇੰਨਾ ਕੁ ਪੈਰ ਆ ਗਿਆ ਬਸ, ਜਿੰਨਾ ਤੁਹਾਡਾ ਪੈਰ ਹੋਏਗਾ। ਜਿਵੇਂ ਆ ਪੈਰ ਦੇ ਉੱਪਰ ਰੱਖਿਆ ਜਿੰਨੀ ਇੰਨੀ ਕੁ ਜਗ੍ਹਾ ਇਹ, ਇੰਨਾ ਕੁ ਆਪਾਂ ਰੱਖਣਾ ਔਰ ਇੱਥੇ ਹੋਲਡ ਕਰਨਾ ਆਪਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜ ਕੇ ਉੱਪਰ ਚੱਕਤਾ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਚੌਥੀ ਕਸਰਤ ਕੀ ਹੈ? ਆਪਾਂ ਪੈਲਵਿਕ ਫਲੋਰ ਮਸਲ ਵੀ ਸਟਰੋਂਗ ਕਰਨੇ ਆ। ਦੋਨੋਂ ਪੈਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ, ਲੱਕ ਨੂੰ ਹਵਾ ਚੱਕਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਫਿਰ ਦੋਨੋਂ ਆਪਾਂ ਪੈਰ ਮੋੜੇ, ਫਿਰ ਲੱਕ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਲੱਤਾਂ ਸਿੱਧੀਆਂ, ਇੱਕ ਵਾਰੀ ਕਰਕੇ ਲੱਤਾਂ ਸਿੱਧੀਆਂ ਕਰਨੀਆਂ, ਫਿਰ ਮੋੜ ਕੇ ਉੱਪਰ ਚੱਕਣਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਬ੍ਰਿਜਿੰਗ। ਹੁਣ ਪੰਜਵੀਂ ਜਿਹੜੀ ਐਕਸਰਸਾਈਜ਼ ਹੈ, ਆਪਾਂ ਸਾਈਡ ਲੈ ਕੇ ਪੈ ਜਾਂਗੇ ਤਾਂ ਕਰਕੇ ਔਰ ਆਪਣੇ ਇੱਕ ਗੋਡੇ ਨੂੰ ਮੋੜ ਲੈਣਾ ਆਪਾਂ ਔਰ ਇੱਕ ਲੱਤ ਸਿੱਧੀ ਔਰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਤੁਸੀਂ ਦਸ ਵਾਰੀ ਇੱਧਰ ਕਰਨਾ, ਦਸ ਵਾਰੀ ਇੱਧਰ ਕਰਨਾ। ਇਹ ਹੋ ਗਈ ਤੁਹਾਡੀ ਮੇਨ ਕਸਰਤ ਆਪਣੀ ਹਿਪ ਅਬਡਕਸ਼ਨ। ਇਹ ਪੰਜਵੀਂ ਕਸਰਤ ਹੋ ਗਈ। ਹੁਣ ਜਿਹੜੀ ਛੇਵੀਂ ਕਸਰਤ ਹੈ, ਉਸਨੂੰ ਕਲੈਮ ਸ਼ੈਲਸ ਕਿਹਾ ਜਾਂਦਾ। ਆਪਾਂ ਦੋਨੋਂ ਜਿਹੜੇ ਆਪਣੇ ਇੱਦਾਂ ਪੈਰ ਨਾਲ ਪੈਰ ਜੋੜ ਲੈਣੇ ਆ ਔਰ ਇੱਦਾਂ ਟੇਢੇ ਪਾਵਾਂਗੇ ਔਰ ਆਪਾਂ ਇਹਨੂੰ ਉੱਪਰ ਖੋਲ੍ਹ ਦੇਣਾ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਆਪਾਂ ਖੋਲ੍ਹ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਤੋਂ ਪਹਿਲਾਂ ਜਿਹੜੀ ਐਕਸਰਸਾਈਜ਼ ਕੀਤੀ ਸੀ ਆਪਾਂ ਹਿਪ ਅਬਡਕਸ਼ਨ ਵਾਲੀ, ਉਹ ਤੁਸੀਂ ਦਸ ਵਾਰੀ ਕਰਨੀ ਆ, ਦੋਨੋਂ ਸਾਈਡ ਕਰਨੀ ਹੈ। ਚਾਹੇ ਤੁਹਾਡੇ ਇੱਕ ਸਾਈਡ ਪੇਨ ਹੈ, ਪਰ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਹੈ। ਉਸ ਤੋਂ ਬਾਅਦ ਆ ਗਈ ਤੁਹਾਡੀ ਕਲੈਮ ਸ਼ੈਲਸ, ਸਿੱਧੇ ਪਏ ਆ ਔਰ ਇੱਦਾਂ ਆਪਾਂ ਉੱਪਰ ਪੰਜ ਸੈਕਿੰਡ ਹੋਲਡ, ਫਿਰ ਵਾਪਸ ਆ ਜਾਣਾ। ਇੱਦਾਂ ਤੁਸੀਂ ਇਸ ਦੇ ਵੀ ਦਸ ਸੈੱਟ ਲਾਉਣੇ ਆ ਔਰ ਇਹ ਵੀ ਦੋਨੋਂ ਸਾਈਡ ਲਾਉਣੇ ਆ। ਇਹ ਹੋ ਗਈ ਤੁਹਾਡੀ ਛੇਵੀਂ ਕਸਰਤ।
ਹੁਣ ਜਿਹੜੀ ਸੱਤਵੀਂ ਕਸਰਤ ਆ, ਇਹ ਲਾਸਟ ਕਸਰਤ ਆ, ਇਹ ਆਪਣਾ ਸਟ੍ਰੈਚ ਹੈ। ਆਪਾਂ ਕੀ ਕਰਾਂਗੇ, ਪਹਿਲਾਂ ਫਿਗਰ ਆਫ ਫੋਰ 'ਚ ਆ ਗਏ, ਫਿਰ ਆਪਾਂ ਦੋਨੋਂ ਆਪਦੇ ਜਿਹੜੇ ਗਿੱਟੇ ਆ, ਪੈਰ ਦੇਖੋ ਤੁਸੀਂ ਗਿੱਟੇ ਇੱਦਾਂ ਜੋੜ ਦੇਣੇ ਆ ਔਰ ਇਹ ਲੱਤਾਂ ਪੂਰੀਆਂ ਖੋਲ੍ਹ ਦੇਣੀਆਂ ਜਿੰਨੀਆਂ ਵੱਧ ਤੋਂ ਵੱਧ ਖੁੱਲ੍ਹ ਸਕਦੀਆਂ ਨੇ, ਔਰ ਤੁਸੀਂ ਹੌਲੀ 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 ਅੱਗੇ ਆਉਣ ਦੀ ਕੋਸ਼ਿਸ਼ ਕਰਨੀ ਹੈ, ਪੈਰ ਨਹੀਂ ਹਿਲਾਉਣੇ ਉੱਥੇ, ਔਰ ਬਿਲਕੁਲ ਥੱਲੇ ਆ ਜਾਣਾ। ਤੁਸੀਂ ਦੇਖੋਗੇ ਇੱਥੇ ਜਿਹੜੇ ਤੁਹਾਡੇ ਆਪਣੇ ਥਾਈ ਨੇ ਜਾਂ ਚੂਲਾ, ਇੱਥੇ ਪੂਰੀ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then ਹੌਲੀ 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 ਆਪਾਂ ਵਾਪਸ ਆ ਜਾਣਾ। ਇੱਦਾਂ ਤੁਸੀਂ ਚਾਰ ਤੋਂ ਪੰਜ ਵਾਰੀ ਕਰਨਾ ਸ਼ੁਰੂ ਕਰੋਗੇ। ਅਗਰ ਤੁਹਾਡੇ ਤੋਂ ਇਹ ਨਹੀਂ ਹੋਏਗਾ ਤਾਂ ਤੁਸੀਂ ਪੈਰ ਫੜਾ ਦੇਣੇ ਆ ਆਪਦੇ ਕਿਸੇ ਨੂੰ ਔਰ ਪਿੱਛੋਂ ਜਿਵੇਂ ਕੋਈ ਪੈਰ ਫੜ ਲੇਗਾ, ਔਰ ਇੱਦਾਂ ਤੁਸੀਂ ਹੌਲੀ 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 ਇੱਦਾਂ ਨੀਚੇ ਪੈ ਜਾਣਾ। ਇੱਦਾਂ ਤੁਹਾਨੂੰ ਬਹੁਤ ਆਰਾਮ ਮਿਲੇਗਾ। ਔਰ then ਉਸ ਤੋਂ ਬਾਅਦ ਇੱਕ ਲਾਸਟ ਸਟ੍ਰੈਚ ਤੁਹਾਡੇ ਲਈ ਬੋਨਸ ਦੱਸਣਾ ਬਹੁਤ ਜ਼ਰੂਰੀ ਹੈ। ਤੁਸੀਂ ਸਿੱਧੇ ਪੈ ਜਾਣਾ, ਪਹਿਲਾਂ ਵਾਲੀ ਕਸਰਤ ਦੇ ਚਾਰ ਤੋਂ ਪੰਜ ਸੈੱਟ ਲਾਉਣੇ ਆ ਬਸ। ਹੁਣ ਇਹ ਆ ਗਿਆ ਫਿਗਰ ਆਫ ਫੋਰ ਸਟ੍ਰੈਚ। ਦੋਨੋਂ ਗੋਡੇ ਮੋੜੇ, ਇਹ ਲੱਤ ਆਪਾਂ ਇਹਦੇ ਉੱਪਰ ਰੱਖੀ, ਦੋਨੋਂ ਉਹਦੇ ਵਿੱਚ ਦੀ ਲਿਆ ਕੇ ਇੱਦਾਂ ਛਾਤੀ ਨਾਲ ਲਾ ਦੇਣਾ ਆਪਾਂ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਜਗ੍ਹਾ ਤੇ ਖਿੱਚ ਪਏਗੀ, ਇਸ ਤੇ ਵੀ ਤੁਸੀਂ ਚਾਰ ਤੋਂ ਪੰਜ ਸਾਈਡ ਦੋਨੋਂ ਸਾਈਡ ਲਾਉਣੇ ਆ।
ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਸੀਂ ਚੂਲੇ ਦਰਦ ਤੋਂ ਰਾਹਤ ਪਾ ਸਕਦੇ ਹੋ। ਔਰ ਅਗਰ ਤੁਹਾਡੇ ਦਰਦ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਇਸ ਦੇ ਉੱਪਰ ਸੇਕ ਤਾਂ ਰੋਜ਼ਾਨਾ ਸਵੇਰੇ ਸ਼ਾਮ ਦੇਣਾ ਹੀ ਹੈ। ਔਰ ਅਗਰ ਤੁਸੀਂ ਕੁਝ ਵੀ ਚੂਲੇ ਦੇ ਸੰਬੰਧੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਂ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।